ਸਰਕਾਰਾਂ ਤੋਂ ਚੈੱਕ ਕਰੋ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੋਨੇ ਦੀ ਖਰੀਦ ਤੋਂ ਭੱਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੰਡੀਆਂ ਵਿੱਚ ਝੋਨੇ ਦੀ ਖਰੀਦ ਬੰਦ ਕਰਨ ਦੇ ਵਿਰੋਧ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਠਿੰਡਾ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਪਰ ਡਿਪਟੀ ਕਮਿਸ਼ਨਰ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਝੋਨੇ ਦਾ ਦਾਣਾ ਦਾਣਾ ਖਰੀਦਿਆ ਜਾਵੇਗਾ। ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਹਰਜਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਦੇ ਦਬਾਅ ਕਾਰਨ ਦਾਣਾ ਮੰਡੀਆਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ, ਪਰ ਕਿਸਾਨਾਂ ਦਾ ਝੋਨਾ ਹਾਲੇ ਕੁਝ ਵਿਕਣ ਲਈ ਪਿਆ ਹੈ। ਇਸ ਨੂੰ ਲੈ ਕੇ ਅੱਜ ਸਾਡੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰ- ਕੰਪਲੈਕਸ ਦੇ ਬਾਹਰ ਧਰਨਾ ਲਾਇਆ ਗਿਆ ਹੈ, ਪਰ ਡੀਸੀ ਨਾਲ ਮੀਟਿੰਗ ਹੋਈ ਤਾਂ ਉਹਨਾਂ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਝੋਨੇ ਦਾ ਦਾਣਾ ਦਾਣਾ ਖਰੀਦਿਆ ਜਾਵੇਗਾ। ਜੋ ਵੀ ਮੱਕੀ ਵਾਲੇ ਖੇਤਾਂ ਵਿੱਚ ਝੋਨਾ ਬੀਜਿਆ ਹੈ, ਉਸ ਦਾ ਵੀ ਵੇਰਵਾ ਤੁਸੀਂ ਹੁਣ ਲਿਖਵਾ ਦੇਵੋ ਅਤੇ ਅਸੀਂ ਉਸ ਨੂੰ ਵੀ ਖਰੀਦਾਂਗੇ। ਇਸ ਸੰਬੰਧੀ ਉਹਨਾਂ ਤੁਰੰਤ ਸੰਬੰਧਿਤ ਅਧਿਕਾਰੀ ਅਫਸਰਾਂ ਨੂੰ ਵੀ ਝੋਨਾ ਖਰੀਦਣ ਦੀ ਹਦਾਇਤ ਜਾਰੀ ਕੀਤੀ।
ਮੁੱਦੇ ਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਧਰਨਾ ਲਾਇਆ ਗਿਆ?
ਮੇਰਾ ਨਾਮ ਹਰਜਿੰਦਰ ਸਿੰਘ ਜੀ ਕੇ ਜੀ, ਉਗਰਾਹਾਂ ਦਾ ਜਨਰਲ ਸੈਕਟਰੀ ਹਾਂ ਜ਼ਿਲ੍ਹੇ ਦਾ ਮੈਂ। ਅੱਜ ਅਸੀਂ, ਤੁਸੀਂ ਆਪ ਨੇ ਵੀ ਸੁਣਿਆ ਹੋਣਾ, ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗ ਗਈਆਂ, ਅਨਾਉਂਸਮੈਂਟਾਂ ਵੀ ਹੋ ਗਈਆਂ ਵੀ ਦਾਣਾ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਪਿਆ ਇਹ ਚੱਕਣਾ ਨਹੀਂ, ਸਰਕਾਰ ਨੇ ਖਰੀਦ ਬੰਦ ਕਰਤੀ, ਸੈਂਟਰ ਸਰਕਾਰ ਨੇ ਦਬਾਅ ਬਣਾਇਆ ਹੋਇਆ ਹੈ। ਜਦੋਂ ਕੱਲ੍ਹ ਸਾਨੂੰ ਇਹ ਖਬਰ ਮਿਲੀ, ਪਿੰਡਾਂ ਦੇ ਵਿੱਚ ਹਾਹਾਕਾਰ ਮੱਚ ਗਈ, ਕਿਉਂਕਿ ਬਹੁਤ ਥੋੜ੍ਹਾ ਝੋਨਾ ਹੈ। ਜੇ ਬਠਿੰਡੇ ਜ਼ਿਲ੍ਹੇ ਦੀ ਕਰਨੀ ਗੱਲ ਕਰਨੀ ਹੋਵੇ, ਸੱਤਰ ਅੱਸੀ ਹਜ਼ਾਰ ਗੱਟਾ ਹੈ ਜਿਹੜਾ ਉਹ ਤੇਰਾਂ ਕੁ ਮੰਡੀਆਂ ਦੇ ਵਿੱਚ ਝੋਨੇ ਦਾ ਪਿਆ ਹੈ, ਉਹ ਰੁਲ ਰਿਹਾ ਹੈ। ਉੱਥੇ ਜਿਹੜੇ ਮਜ਼ਦੂਰ ਆ ਉਹ ਵਿਹਲੇ ਫਿਰ ਰਹੇ ਹੈ। ਅਸੀਂ ਕੱਲ੍ਹ ਹੀ ਫੈਸਲਾ ਕੀਤਾ ਜ਼ਿਲ੍ਹਾ ਕਮੇਟੀ ਵੱਲੋਂ ਵੀ ਜੇ ਇੰਨਾ ਕੁ ਝੋਨਾ ਚੱਕ ਨਹੀਂ ਸਕਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਦਾਣਾ ਦਾਣਾ ਚੱਕਾਂਗੇ, ਅਸੀਂ ਫੈਸਲਾ ਕਰਕੇ ਅੱਜ ਧਰਨਾ ਦੇਣ ਦਾ ਪ੍ਰੋਗਰਾਮ ਬਣਾਇਆ। ਇਹ ਧਰਨਾ ਚੱਲਣ ਤੋਂ ਪਹਿਲਾਂ ਡੀਸੀ ਸਾਹਿਬ ਬਠਿੰਡਾ ਨੇ ਸਾਨੂੰ ਬੁਲਾ ਲਿਆ ਅੰਦਰ, ਬੁਲਾ ਕੇ ਕਿਹਾ ਵੀ ਸਾਡੀ ਤਾਂ ਕੱਲ੍ਹ ਹੀ ਜੱਜਮੈਂਟ ਬਣ ਗਈ ਸੀ, ਬਹੁਤ ਥੋੜ੍ਹਾ ਝੋਨਾ ਰਹਿੰਦਾ, ਅਸੀਂ ਚੁਕਾਵਾਂਗੇ ਮੰਡੀਆਂ ਦੇ ਵਿੱਚੋਂ। ਨਾਲ ਹੀ ਉਹਨਾਂ ਨੇ ਜਿਹੜਾ ਇਹ ਮਹਿਕਮੇ ਨਾਲ ਸੰਬੰਧਿਤ ਅਫਸਰ ਹੈ ਡੀਐਫਓ, ਉਹਨੂੰ ਬੁਲਾ ਕੇ ਹਦਾਇਤ ਕੀਤੀ ਤੇ ਮੰਡੀਆਂ ਦੇ ਵਿੱਚ ਬਾਰਦਾਨਾ ਜਿਹੜਾ ਹੁਣ ਤੱਕ ਕਾਫੀ ਮੰਡੀਆਂ ਦੇ ਵਿੱਚ ਪਹੁੰਚ ਚੁੱਕਿਆ ਹੈ, ਝੋਨਾ ਚੱਕਣ ਦਾ ਵਿਸ਼ਵਾਸ ਦਵਾਇਆ ਹੈ। ਇਹਦੇ ਨਾਲ ਇੱਕ ਨਵੀਂ ਗੱਲ, ਜਿਹੜਾ ਬਹੁਤ ਥੋੜ੍ਹਾ ਝੋਨਾ ਮੱਕੀ ਵਾਲੇ ਥਾਂ ਤੇ ਪਛੇਤਾ ਰਹਿੰਦਾ, ਲਗਭਗ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਵਾ ਸੌ ਕਿੱਲੇ ਦੇ ਕਰੀਬ ਹੈ ਜਿਹੜਾ, ਉਹ ਲਿਸਟ ਬਣਾ ਕੇ ਅਸੀਂ ਦਿੱਤੀ ਹੈ। ਉਹ ਝੋਨਾ ਵੀ ਉਹਨਾਂ ਨੇ ਚੱਕਣ ਦਾ ਵਿਸ਼ਵਾਸ ਦਿਵਾਇਆ ਹੈ। ਜੇ ਵਿਸ਼ਵਾਸ ਕੱਚਾ ਰਹਿੰਦਾ, ਉਹਨਾਂ ਵਾਲੇ ਨਾਲ ਸਾਡੇ ਵਾਸਤੇ ਸਮੱਸਿਆਵਾਂ ਬਣਨਗੀਆਂ, ਸਰਕਾਰ ਵਾਸਤੇ ਬਣਨਗੀਆਂ। ਇਸ ਲਈ ਝੋਨਾ ਮੰਡੀਆਂ ਦੇ ਵਿੱਚੋਂ ਹਰ ਹਾਲਤ ਅਸੀਂ ਚਕਵਾ ਕੇ ਰਹਾਂਗੇ।